ਜੇ ਉਹ ਬਿਨਾਂ ਮਸ਼ੀਨਾਂ ਤੋਂ ਵੋਟਾਂ ਪਵਾ ਲੇ ਤੇ ਉਹ ਫੇਰ ਜਿੱਤ ਜੇ, ਮੈਂ ਵੀ ਪ੍ਰਧਾਨ ਮੰਤਰੀ ਮੰਨ ਲਊ ਉਹਨੂੰ। ਜਿਹੜਾ ਤੂੰ ਕਹਿੰਦਾ ਮੇਰੀ 400 ਸੀਟ ਹੋਊ, ਜੇ ਤੇਰੀ ਜ਼ਮਾਨਤ ਨਾ ਜ਼ਬਤ ਹੋਈ, ਮੈਂ ਰੁਲਦੂ ਨਾਂ ਨਹੀਂ ਕਹਾਊਂਗਾ ਆਪਦਾ। ਦੁਬਾਰੇ ਕਦੇ ਕਾਲ ਦੇਵਾਂਗੇ ਤਾਂ ਲਾਜ਼ਮੀ ਆ ਫਿਰ ਦਿੱਲੀ ਦੇ ਵਿੱਚ ਟਰੈਕਟਰ ਵੀ ਆ ਜਾਣਗੇ।
ਕਹਿੰਦੇ ਅਸਲੀ ਕਿਸਾਨ ਲੀਡਰ ਤਾਂ ਬਾਰਡਰਾਂ ਤੇ ਲੜੀ ਜਾਂਦੇ ਆ, ਜਿਹੜੇ ਕਾਮਰੇਡ ਆ ਇਹ ਦਿੱਲੀ 'ਚ ਰੈਲੀਆਂ ਦਾ ਕੀ ਅਸਰ ਹੋਣਾ? ਰੈਲੀ ਦਾ ਕਹਿੰਦੇ ਅਸਰ ਕੀ ਹੋਣਾ, ਮੋਦੀ ਨੂੰ ਕੀ ਫਰਕ ਪੈਣਾ ਇਹਦੇ ਨਾਲ?
ਕਮਾਲ ਦੀ ਗੱਲ ਹੈ, ਇਕੱਠ ਤਾਂ ਰੈਲੀ ਦਾ ਥੋੜ੍ਹੀ ਜਿਹੀ ਰੈਲੀ ਹੋ ਜਾਏ, ਵੱਡਾ ਵੱਡੇ ਅਸਰ ਪੈ ਜਾਂਦੇ ਉਹ ਵੋਟਾਂ ਦਾ। ਇਹ ਭਲਾ ਇਕੱਠ ਕਰਨਗੇ ਵੋਟਾਂ ਬਾਰੇ, ਉਹਦਾ ਅਸਰ ਨਹੀਂ ਪੈਂਦਾ ਹੁੰਦਾ।
ਕਿਸਾਨ ਪਹਿਲਾਂ ਦਿੱਲੀ ਦਿੱਲੀ ਤੁਰੇ, ਉਹਨਾਂ ਨੂੰ ਤਾਂ ਰਾਹਾਂ ਤੇ ਹੀ ਰੋਕ ਲਿਆ ਗਿਆ। ਇਹਨਾਂ ਨੇ ਕਾਲ ਦਿੱਤੀ ਆਉਣ ਦੇ ਲਈ ਰਾਮਲੀਲਾ ਗਰਾਊਂਡ ਦੇ ਵਿੱਚ ਕਿ ਭਾਈ ਅਸੀਂ ਜਿਹੜਾ ਵੱਡਾ ਇਕੱਠ ਕਰਨਾ, ਕਹਿੰਦੇ ਸਾਰੇ ਬਾਰਡਰ ਖੋਲ ਦਿੱਤੇ ਗਏ। ਕਿ ਕਿਸੇ ਤਰ੍ਹਾਂ ਦੀ ਕੋਈ ਸਹਿਮਤੀ ਸੀ, ਸਮਝੌਤਾ ਸੀ ਕਿ ਐਵੇਂ ਖੋਲ੍ਹਤੇ? ਐਸਕੇਐਮ ਦੇ ਵੱਲੋਂ ਕਿਸਾਨਾਂ ਦੀ ਮਹਾਪੰਚਾਇਤ ਅੱਜ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਰੱਖੀ ਗਈ ਹੈ। ਸਾਡੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਹੋਣਗੇ। ਪ੍ਰਧਾਨ ਸਾਹਿਬ ਜੀ, ਸਭ ਤੋਂ ਪਹਿਲਾਂ ਸਵਾਲ ਇਹੀ ਹੈ ਕਿ ਇਹ ਮਹਾਪੰਚਾਇਤ ਅਸਰ ਕੀ ਛੱਡੂਗੀ ਖਾਸ ਕਰ ਸਰਕਾਰ ਦੇ ਉੱਪਰ?
ਵੱਡੀ ਪੱਧਰ ਤੇ ਜਿਵੇਂ ਵੱਡਾ ਮੋਰਚਾ ਲੱਗਿਆ ਸੀਗਾ, ਘੱਟੋ ਘੱਟ ਇੱਕ ਸਾਲ ਚੱਲਿਆ ਸੀਗਾ, ਉਦੋਂ ਵੀ ਵੱਡਾ ਅਸਰ ਛੱਡ ਕੇ ਜਾਊਗੀ।
ਹੂੰ ਹੂੰ
ਅੱਜ ਦੇਸ਼ ਦੇ ਕਿਸਾਨਾਂ ਦੀ ਏਕਤਾ, ਇਕੱਠ, ਉਹਦੇ ਪ੍ਰਭਾਵ ਸਰਕਾਰ ਨੇ ਪਾਣੇ ਪੈਣਾ ਪੈਣਾ ਲਾਜ਼ਮੀ।
ਹੂੰ
ਕਿਉਂ ਇਲੈਕਸ਼ਨ ਨੇੜੇ ਆ ਗਏ, ਜੇ ਇਲੈਕਸ਼ਨ ਦੇ ਮੌਕੇ ਵੱਡੇ ਵੱਡੇ ਇਕੱਠ ਹੁੰਦੇ ਤਾਂ ਸਰਕਾਰ ਨੂੰ ਡਰਨਾ ਪੈਂਦਾ।
ਹੂੰ
ਅੱਜ ਅਸੀਂ ਮੇਨ ਮੰਗ ਇੱਕ ਰੱਖਾਂਗੇ, ਮੋਦੀ ਨੂੰ ਲਲਕਾਰਾ ਕਹਿ ਦਈਏ, ਘੂਰ ਕੇ ਕਹਿ ਦਈਏ ਵੀ ਬਿਨਾਂ ਮਸ਼ੀਨਾਂ ਤੋਂ ਵੋਟਾਂ ਪਵਾ।
ਹੂੰ ਹੂੰ
ਜਿਹੜਾ ਤੂੰ ਕਹਿੰਦਾ ਮੇਰੀ 400 ਸੀਟ ਹੋਊ, ਜੇ ਤੇਰੀ ਜ਼ਮਾਨਤ ਨਾ ਜ਼ਬਤ ਹੋਈ, ਮੈਂ ਰੁਲਦੂ ਨਾਂ ਨਹੀਂ ਕਹਾਊਂਗਾ ਆਪਦਾ।
ਹੂੰ ਪਰ ਇੱਕ ਚੀਜ਼ ਹੋਰ ਵੀ ਆ, ਕਹਿੰਦੇ ਨੇ ਕਿ ਇੱਕ ਪਾਸੇ ਕਿਸਾਨ ਪਹਿਲਾਂ ਦਿੱਲੀ ਦਿੱਲੀ ਤੁਰੇ, ਉਹਨਾਂ ਨੂੰ ਤਾਂ ਰਾਹਾਂ ਤੇ ਹੀ ਰੋਕ ਲਿਆ ਗਿਆ, ਪੰਜਾਬ ਦੇ ਬਾਰਡਰ ਤੇ ਹੀ ਰੋਕ ਲਿਆ ਗਿਆ। ਇਹਨਾਂ ਨੇ ਕਾਲ ਦਿੱਤੀ ਆਉਣ ਦੇ ਲਈ ਰਾਮਲੀਲਾ ਗਰਾਊਂਡ ਦੇ ਵਿੱਚ ਕਿ ਭਾਈ ਅਸੀਂ ਜਿਹੜਾ ਵੱਡਾ ਇਕੱਠ ਕਰਨਾ, ਕਹਿੰਦੇ ਸਾਰੇ ਬਾਰਡਰ ਖੋਲ ਦਿੱਤੇ ਗਏ। ਕਿ ਕਿਸੇ ਤਰ੍ਹਾਂ ਦੀ ਕੋਈ ਸਹਿਮਤੀ ਸੀ, ਸਮਝੌਤਾ ਸੀ ਕਿ ਐਵੇਂ ਖੋਲ੍ਹਤੇ?
ਨਹੀਂ, ਸਹਿਮਤੀ ਨਹੀਂ। ਪਿਛਲੀ ਵਾਰ ਸਰਕਾਰ ਨੂੰ ਭੁਲੇਖਾ ਰਹਿ ਗਿਆ ਸੀਗਾ, ਅੰਦਰ ਆ ਵੜੇ ਸੀਗੇ, ਤੋਕੀ ਸਰਕਾਰ ਨੇ ਕਰਤੀ ਸਖਤਾਈ।
ਹੂੰ ਹੂੰ ਹੂੰ
ਸਖਤਾਈ ਤੋਂ ਸਰਕਾਰ ਨੂੰ ਫਿਰ ਇੱਕ ਕਦਮ ਪਿੱਛੇ ਹਟਣਾ ਪਿਆ।
ਹੂੰ
ਇਹ ਕਹਿਣਾ ਪਿਆ ਵੀ ਤੁਸੀਂ ਟਰੈਕਟਰ ਟਰਾਲੀਆਂ ਤੇ ਨਾ ਆਓ, ਬੱਸਾਂ ਰਾਹੀਂ ਆਓ, ਰੇਲਾਂ ਰਾਹੀਂ ਆਓ, ਕਾਰਾਂ ਰਾਹੀਂ ਆਓ ਤੇ ਵੱਡੀ ਆਪਦੀ ਰੈਲੀ ਕਰ ਸਕਦੇ ਹੋਗੇ।
ਹੂੰ ਹੂੰ
ਇਹਦਾ ਮਤਲਬ ਸਰਕਾਰ ਪਿੱਛੇ ਹਟੀ ਹੈ, ਕਿਸਾਨਾਂ ਦੀ ਕਦਮ ਗਾਹਾਂ ਵਧੀ ਹੈ।
ਹੂੰ
ਸਰਕਾਰ ਨੇ ਫੈਸਲਾ ਕਰ ਛੱਡਿਆਗਾ ਵੀ ਅਸੀਂ ਟਰੈਕਟਰ ਟਰਾਲੀਆਂ ਨਹੀਂ ਵੰਡ ਦੇਣੇ। ਆਉਣ ਵਾਲੇ ਸਮੇਂ ਜਦੋਂ ਸਾਰਾ ਸੰਯੁਕਤ ਮੋਰਚਾ ਇਕੱਠਾ ਹੋ ਜਾਊਗਾ, ਦੁਬਾਰੇ ਕਦੇ ਕਾਲ ਦੇਵਾਂਗੇ, ਸਾਰਾ ਭਾਈਚਾਰਾ ਇਕੱਠਾ ਹੋ ਗਿਆ, ਲੀਡਰਸ਼ਿਪ ਇਕੱਠੀ ਹੋ ਗਈ, ਤਾਂ ਲਾਜ਼ਮੀ ਆ ਫਿਰ ਦਿੱਲੀ ਦੇ ਵਿੱਚ ਟਰੈਕਟਰ ਵੀ ਆ ਜਾਣਗੇ।
ਕਹਿੰਦੇ ਅਸਲੀ ਕਿਸਾਨ ਲੀਡਰ ਤਾਂ ਬਾਰਡਰਾਂ ਤੇ ਲੜੀ ਜਾਂਦੇ ਆ, ਜਿਹੜੇ ਕਾਮਰੇਡ ਆ ਇਹ ਦਿੱਲੀ 'ਚ ਰੈਲੀਆਂ ਦਾ ਕੀ ਅਸਰ ਹੋਣਾ?
ਕਿਸਾਨ ਲੀਡਰ ਸਾਰੇ ਅਸਲੀ ਹੁੰਦੇ ਨੇ, ਕੋਈ ਨਕਲੀ ਨਹੀਂ ਹੁੰਦਾ। ਚਾਹੇ ਕਾਮਰੇਡ ਹੋਣ ਚਾਹੇ ਦੂਜੇ ਹੋਣ, ਸਾਰੇ ਅਸਲੀ ਨੇ। ਉਹ ਲੜਨ ਵਾਲੇ ਵੀ ਅਸਲੀ ਨੇ, ਆਹ ਲੜਨ ਵਾਲੇ ਵੀ ਅਸਲੀ ਨੇ।
ਇਹ ਰੈਲੀ ਦਾ ਕਹਿੰਦੇ ਅਸਰ ਕੀ ਹੋਣਾ, ਮੋਦੀ ਨੂੰ ਕੀ ਫਰਕ ਪੈਣਾ ਇਹਦੇ ਨਾਲ?
ਕਮਾਲ ਦੀ ਗੱਲ ਹੈ, ਇਕੱਠ ਤਾਂ ਰੈਲੀ ਦਾ ਥੋੜ੍ਹੀ ਜਿਹੀ ਰੈਲੀ ਹੋ ਜਾਏ, ਵੱਡਾ ਵੱਡੇ ਅਸਰ ਪੈ ਜਾਂਦੇ ਉਹ ਵੋਟਾਂ ਦਾ। ਇਹ ਭਲਾ ਇਕੱਠ ਕਰਨਗੇ ਵੋਟਾਂ ਬਾਰੇ, ਉਹਦਾ ਅਸਰ ਨਹੀਂ ਪੈਂਦਾ ਹੁੰਦਾ। ਜਿਹੜੀ ਪਾਰਟੀ ਵੱਡੀਆਂ ਰੈਲੀਆਂ ਕਰ ਜਾਂਦੀ ਉਹ ਜਿੱਤ ਜਾਂਦੀ ਹੈ। ਤੇ ਜੇ ਲੋਕ ਇਕੱਠੇ ਹੋ ਕੇ ਤਾਂ ਆਪਦੀਆਂ ਮੰਗਾਂ ਮਨਾਈ ਲੈਣਗੇ ਨਾ। ਲੀਡਰ ਸਾਰੇ ਅਸਲ ਨੇ, ਕੋਈ ਨਕਲੀ ਨਹੀਂ ਹੈਗਾ।
ਖੁੰਡਾ ਕਿੱਧਰ ਗਿਆ ਅੱਜ ਛੋਟੀ ਲਈ ਫਿਰ?
ਖੁੰਡਾ ਕੀ ਦੱਸਾਂ, ਗੱਡੀ ਵਿਆਹ 'ਚ ਗਈ ਹੋਈ ਸੀ, ਉਹ ਬੱਚਿਆਂ ਨੇ ਖੁੰਡਾ ਬਾਹਰ ਕੱਢ ਕੇ ਤੜਕੇ ਮੈਂ ਸੁਨੇਹਾ ਤੁਰਿਆ, ਦੇਖਿਆ ਨਹੀਂ, ਹਾਰ ਕੇ ਛੜੀ ਲੈ ਕੇ ਤੁਰਿਆ ਹੁਣ।
ਪਰ ਇੱਕ ਗੱਲ ਹੋਰ ਆ, ਤੁਸੀਂ ਕਹੋਗੇ ਮੋਦੀ ਨੂੰ ਲਲਕਾਰਾਂਗੇ, ਪਰ ਮੋਦੀ ਤਾਂ ਹਰ ਪਾਸੇ ਜਦੋਂ ਵੀ ਰੈਲੀ ਹੁੰਦੀ ਆ ਇੱਕੋ ਗੱਲ ਕਹਿੰਦੇ ਨੇ ਕਿ ਪਹਿਲਾਂ ਕਹਿੰਦੇ ਸੀ ਅਬਕੀ ਵਾਰ ਮੋਦੀ ਸਰਕਾਰ, ਹੁਣ ਕਹਿੰਦੇ ਨੇ ਅਬਕੀ ਵਾਰ 400 ਪਾਰ, ਕਹਿੰਦੇ 400 ਪਾਰ ਤਾਂ ਪੱਕੀਆਂ ਸਾਡੀਆਂ, ਜੀਤੋ ਜੋ ਹੁੰਦਾ ਕਰ ਲੇ।
ਮੈਂ ਕਹਿੰਦਾ ਜੇ ਉਹ ਬਿਨਾਂ ਮਸ਼ੀਨਾਂ ਤੋਂ ਵੋਟਾਂ ਪਵਾ ਲੇ ਤੇ ਉਹ ਫੇਰ ਜਿੱਤ ਜੇ, ਮੈਂ ਵੀ ਪ੍ਰਧਾਨ ਮੰਤਰੀ ਮੰਨ ਲਊ ਉਹਨੂੰ।
ਹਾਂ